ਚਿੱਟਾ ਕੁੱਕੜ ਬਨੇਰੇ ਤੇ, ਚਿੱਟਾ ਕੁੱਕੜ ਬਨੇਰੇ ਤੇ, ਕਾਸ਼ਨੀ ਦੁਪੱਟੇ ਵਾਲੀਏ ਮੁੰਡਾ ਆਸ਼ਿਕ ਤੇਰੇ ਤੇ। ਕਾਸ਼ਨੀ ਦੁਪੱਟੇ ਵਾਲੀਏ ਮੁੰਡਾ ਆਸ਼ਿਕ ਤੇਰੇ ਤੇ। ਸਾਰੀ ਖੇਡ ਲਕੀਰਾਂ ਦੀ, ਸਾਰੀ ਖੇਡ ਲਕੀਰਾਂ ਦੀ, ਗੱਡੀ ਆਈ ਟੇਸ਼ਨ ਤੇ ਅੱਖ ਭਿੱਜ ਗਈ ਵੀਰਾਂ ਦੀ। ਗੱਡੀ ਆਈ ਟੇਸ਼ਨ ਤੇ ਅੱਖ ਭਿੱਜ ਗਈ ਵੀਰਾਂ ਦੀ। ਪਿੱਪਲੀ ਦੀਆਂ ਛਾਵਾਂ ਨੇ, ਪਿੱਪਲੀ ਦੀਆਂ ਛਾਵਾਂ ਨੇ, ਆਪੇ ਹੱਥੀਂ ਡੋਲੀ ਤੋਰ ਕੇ ਮਾਪੇ ਕਰਨ ਦੁਆਵਾਂ ਨੇ। ਆਪੇ ਹੱਥੀਂ ਡੋਲੀ ਤੋਰ ਕੇ ਮਾਪੇ ਕਰਨ ਦੁਆਵਾਂ ਨੇ। ਕੁੰਡਾ ਲੱਗ ਗਿਆ ਥਾਲੀ ਨੂੰ, ਕੁੰਡਾ ਲੱਗ ਗਿਆ ਥਾਲੀ ਨੂੰ, ਹੱਥਾਂ ਉੱਤੇ ਮਹਿੰਦੀ ਲੱਗ ਗਈ ਇੱਕ ਕਿਸਮਤ ਵਾਲੀ ਨੂੰ। ਹੱਥਾਂ ਉੱਤੇ ਮਹਿੰਦੀ ਲੱਗ ਗਈ ਇੱਕ ਕਿਸਮਤ ਵਾਲੀ ਨੂੰ। ਹੀਰਾ ਲੱਖ ਸਵਾ ਲੱਖ ਦਾ ਏ, ਹੀਰਾ ਲੱਖ ਸਵਾ ਲੱਖ ਦਾ ਏ, ਧੀਆਂ ਵਾਲਿਆਂ ਦੀਆਂ ਰੱਬ ਇੱਜ਼ਤਾਂ ਰੱਖਦਾ ਏ। ਧੀਆਂ ਵਾਲਿਆਂ ਦੀਆਂ ਰੱਬ ਇੱਜ਼ਤਾਂ ਰੱਖਦਾ ਏ। ਬਾਗੇ ਵਿੱਚ ਆਇਆ ਕਰੋ, ਬਾਗੇ ਵਿੱਚ ਆਇਆ ਕਰੋ, ਜਦੋਂ ਅਸੀਂ ਸੌਂ ਜਾਈਏ ਸਾਥੋਂ ਮੱਖੀਆਂ ਉਡਾਇਆ ਕਰੋ। ਜਦੋਂ ਅਸੀਂ ਸੌਂ ਜਾਈਏ ਸਾਥੋਂ ਮੱਖੀਆਂ ਉਡਾਇਆ ਕਰੋ। ਬਾਗੇ ਵਿੱਚ ਆਇਆ ਕਰੋ, ਬਾਗੇ ਵਿੱਚ ਆਇਆ ਕਰੋ, ਜੇ ਮੱਖੀਆਂ ਤੋਂ ਡਰ ਲੱਗਦਾ ਗੁੜ ਥੋੜਾ ਖਾਇਆ ਕਰੋ। ਜੇ ਮੱਖੀਆਂ ਤੋਂ ਡਰ ਲੱਗਦਾ ਗੁੜ ਥੋੜਾ ਖਾਇਆ ਕਰੋ। ਕੋਠੇ ਤੇ ਆ ਮਾਹੀਆ, ਕੋਠੇ ਤੇ ਆ ਮਾਹੀਆ, ਮਿਲਣਾ ਤੇ ਮਿਲ ਆ ਕੇ ਨਹੀਂ ਤੇ ਖਸਮਾਂ ਨੂੰ ਖਾ ਮਾਹੀਆ। ਮਿਲਣਾ ਤੇ ਮਿਲ ਆ ਕੇ ਨਹੀਂ ਤਾਂ ਖਸਮਾਂ ਨੂੰ ਖਾ ਮਾਹੀਆ।
ਕੀ ਲੈਣਾ ਏ ਮਿੱਤਰਾਂ ਤੋਂ, ਕੀ ਲੈਣਾ ਏ ਮਿੱਤਰਾਂ ਤੋਂ, ਮਿਲਣ ਤੇ ਆ ਜਾਵਾਂ, ਡਰ ਲੱਗਦਾ ਏ ਛਿੱਤਰਾਂ ਤੋਂ। ਮਿਲਣ ਤੇ ਆ ਜਾਵਾਂ, ਡਰ ਲੱਗਦਾ ਏ ਛਿੱਤਰਾਂ ਤੋਂ। ਇੱਥੇ ਪਿਆਰ ਦੀ ਪੁੱਛ ਕੋਈ ਨਾ, ਇੱਥੇ ਪਿਆਰ ਦੀ ਪੁੱਛ ਕੋਈ ਨਾ, ਵੇ ਤੇਰੇ ਨਾਲ ਨਹੀਂਓ ਬੋਲਣਾ, ਤੇਰੇ ਮੂੰਹ ਤੇ ਮੁੱਛ ਕੋਈ ਨਾ। ਤੇਰੇ ਨਾਲ ਨਹੀਂਓ ਬੋਲਣਾ, ਤੇਰੇ ਮੂੰਹ ਤੇ ਮੁੱਛ ਕੋਈ ਨਾ। ਮਜ਼ਾ ਪਿਆਰ ਦਾ ਚੱਖ ਲਾਂਗੇ, ਮਜ਼ਾ ਪਿਆਰ ਦਾ ਚੱਖ ਲਾਂਗੇ, ਮੁੱਛ ਦੀ ਕੀ ਗੱਲ ਕਰਦੀ, ਅਸੀਂ ਦਾੜ੍ਹੀ ਵੀ ਰੱਖ ਲਾਂਗੇ। ਮੁੱਛ ਦੀ ਕੀ ਗੱਲ ਕਰਦੀ, ਅਸੀਂ ਦਾੜ੍ਹੀ ਵੀ ਰੱਖ ਲਾਂਗੇ। ਬਾਈਸਾਈਕਲ ਚਲਾਈ ਜਾਨੇ ਓ, ਬਾਈਸਾਈਕਲ ਚਲਾਈ ਜਾਨੇ ਓ, ਉਹ ਤੁਹਾਡੀ ਕੀ ਲੱਗਦੀ ਜਿਹਨੂੰ ਮਗਰ ਬਿਠਾਈ ਜਾਨੇ ਓ। ਉਹ ਤੁਹਾਡੀ ਕੀ ਲੱਗਦੀ ਜਿਹਨੂੰ ਮਗਰ ਬਿਠਾਈ ਜਾਨੇ ਓ। ਬਾਈਸਾਈਕਲ ਚਲਾਈ ਜਾਨੇ ਆ, ਬਾਈਸਾਈਕਲ ਚਲਾਈ।